ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ T V ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਗਰਮੀ ਦੇ ਵਧਣ ਦੇ ਨਾਲ ਹੀ ਅ- ਕਾਰਾਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਕੱਲ੍ਹ ਬਠਿੰਡਾ ਦੇ ਭੁੱਚੋ ਮੰਡੀ ਨੇੜੇ ਇੱਕ ਕਾਰ ਨੂੰ ਅੱਗ ਲੱਗ ਗਈ ਸੀ ਤੇ ਲਗਾਤਾਰ ਦੂਜੇ ਦਿਨ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਨੇੜੇ ਅੱਜ ਇੱਕ ਕਾਰ ਨੂੰ ਫੇਰ ਅੱਗ ਲੱਗ ਗਈ। ਘਟਨਾ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਨੂੰ ਵੀ ਦਿੱਤੀ ਗਈ ਅਤੇ ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਇਆ ਗਿਆ, ਪਰ ਕਾਰ ਦਾ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਡੀਸੀ ਦੀ ਕੋਠੀ ਦੇ ਨੇੜੇ ਕਾਰ ਨੂੰ ਅੱਗ ਲੱਗੀ ਗਈ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਅਤੇ ਘਟਨਾ ਸਥਲ ਤੇ ਜਾ ਕੇ ਅੱਗ ਨੂੰ ਬੁਝਾਇਆ ਗਿਆ। ਦੂਜੇ ਪਾਸੇ ਪੁਲਿਸ ਵੱਲੋਂ ਮੌਕੇ ਤੇ ਖੜ੍ਹੀਆਂ ਹੋਰ ਕਾਰਾਂ ਨੂੰ ਵੀ ਧੱਕਾ ਆਦਿ ਲਵਾ ਕੇ ਸਾਈਡ ਤੇ ਕਰਵਾਇਆ ਗਿਆ ਤਾਂ ਜੋ ਕਿਸੇ ਤਰ੍ਹਾਂ ਦਾ ਹੋਰ ਨੁਕਸਾਨ ਨਾ ਹੋ ਸਕੇ, ਪਰ ਇਸ ਕਾਰ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਪੂਰੀ ਗੱਲਬਾਤ ਸੁਣਦੇ ਹਾਂ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਅਤੇ ਫਾਇਰ ਬ੍ਰਿਗੇਡ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਇਹ ਹਾਂ, ਤਾਜ਼ੀ ਸਿੱਟ ਕੇ ਪਹਿਲਾਂ ਤਾਂ ਤੁਸੀਂ ਦੇਖਿਆ ਤਾਂ ਨਹੀਂ ਕੋਈ ਅੱਗ ਅੱਗ ਲੱਗੀ ਹੋਈ ਪਹਿਲਾਂ? ਬਾਅਦ ਚ ਹੀ? ਬਾਅਦ ਚ ਲੱਗੀ ਹੈ। ਨਵੀਂ ਗੱਡੀ ਸੀ, ਨਵੀਂ ਗੱਡੀ ਸੀ, ਆਪਣੇ ਨਵੀਂ ਗੱਡੀ ਸੀ।
ਸਾਨੂੰ ਬਾਈ ਪਚਵੰਜਾ ਇੱਕ ਸੌ ਇੱਕ ਤੇ ਕਾਲ ਆਈ ਸੀ ਜੀ ਕਿ ਐਸਐਸਪੀ ਸਾਹਿਬ ਦੀ ਕੋਠੀ ਦੇ ਕੋਲ ਕਾਰ ਨੂੰ ਅੱਗ ਲੱਗ ਗਈ ਹੈ ਜੀ।
ਜੀ। ਜੀ।
ਤੇ ਅਸੀਂ ਸਰ ਮੌਕੇ ਤੇ ਪਹੁੰਚ ਕੇ ਅੱਗ ਅੱਗ ਤੇ ਕਾਬੂ ਪਾ ਲਿਆ।
ਠੀਕ ਹੈ ਜੀ। ਇਹ ਕਿੰਨੀ ਕੁ ਦੇਰ ਪਹਿਲੇ ਦਾ ਹਾਦਸਾ ਹੈ ਜੀ?
ਬਸ ਸਰ ਉਹ ਬਸ ਮਿੰਟ 'ਚ ਹੀ ਅਸੀਂ ਪਹੁੰਚ ਗਏ ਜੀ ਨਾਲ ਦੀ ਨਾਲ ਜੀ ਇੱਥੇ।
ਜੀ ਜਾਉਂਗੇ।
ਇੱਥੇ ਗੱਡੀਆਂ ਖੜੀਆਂ ਸੀ ਕਾਫੀ ਜੀ, ਸਾਨੂੰ ਤਾਂ ਕੰਟਰੋਲ ਤੋਂ ਫੋਨ ਗਿਆ ਸੀਗਾ, ਮੈਸੇਜ ਪੜ੍ਹਿਆ ਸੀ, ਸੁਣਿਆ ਤੇ ਆ ਗਿਆ ਸੀਗਾ।
ਸਰ, ਇਹ ਹੋਇਆ ਕਿਵੇਂ ਹਾਦਸਾ?
ਇੱਥੇ ਕੂੜਾ ਪਿਆ ਸੀਗਾ ਜੀ, ਕੂੜਾ ਜਿਹਾ ਧੁਖੀ ਜਾਂਦਾ ਸੀਗਾ।
ਅੱਛਾ, ਕੂੜੇ ਨੂੰ ਅੱਗ ਲੱਗੀ ਹੋਈ ਸੀਗੀ।
ਹਾਂਜੀ।
ਤੇ ਕੂੜੇ ਨੂੰ ਅੱਗ ਲੱਗਣ ਕਰਕੇ ਹੀ ਕਹਿਣ ਦਾ ਮਤਲਬ ਇਹਨੂੰ ਅੱਗ ਲੱਗੀ ਆ।
ਹਾਂਜੀ ਹਾਂਜੀ।
ਇਹ ਦੋਸ਼ੀ ਕੌਣ ਹੋ ਸਕਦਾ ਹੈ? ਕੀ ਇਹ ਆ ਕੂੜੇ ਨੂੰ ਪਹਿਲੇ ਅੱਗ ਲਗਾਈ, ਜਿਨ੍ਹਾਂ ਨੇ ਕੂੜੇ ਨੂੰ ਅੱਗ ਲਗਾਈ ਹੈ ਉਹ ਹੈ ਜਾਂ ਇਹਨਾਂ ਨੇ?
ਇਹ ਤਾਂ ਉਹ ਤਾਂ ਗ- ਗਰਮੀ ਪੈਂਦੀ ਹੈ, ਵੈਸੇ ਵੀ ਧੁੱਖ ਲੱਗ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਬਹੁਤ।